ਗੁਰਦਾਸਪੁਰ ਦੇ ਪਿੰਢੇ ਮਰਾਜਪੁਰ ਵਿੱਚ ਜੰਗਲੀ ਜੀਬ ਸਾਂਬਰ ਨੇ ਪਾਇਆ ਪਰ ਥੋ ਮੌਕੇ ਤੇ ਪਹੁੰਚੇ ਜੰਗਲਾਤ ਵਿਭਾਗ ਦੇ ਅਧਿਕਾਰੀ 2 ਘੰਟੇ ਦੀ ਭਾਰੀ ਮੁਸ਼ਕਲ ਤੋਂ ਬਾਅਦ ਜੰਗਲੀ ਜੀਵ ਨੂੰ ਕੀਤਾ ਗਿਆ ਰੈਸਕਿਊ ਕਿਹਾ ਕਥਲੌਰ ਵਿਖੇ ਇਸ ਜੰਗਲੀ ਜੀਵ ਨੂੰ ਛੱਡਿਆ ਜਾਵੇਗਾ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਇਸ ਤਰ੍ਹਾਂ ਦੇ ਜੰਗਲੀ ਜੀਵ ਦਿਖਾਈ ਦਿੰਦੇ ਹਨ ਤਾਂ ਉਹਨਾਂ ਨੂੰ ਮਾਰਿਆ ਨਾ ਜਾਵੇ ਤੁਰੰਤ ਜੰਗਲਾਤ ਵਿਭਾਗ ਨੂੰ ਸੂਚਿਤ ਕੀਤਾ ਜਾਵੇ ਤਾਂ ਜੋ ਇਹਨਾਂ ਜਾਨਵਰਾਂ ਨੂੰ ਸੁਰੱਖਿਅਤ ਜੰਗਲਾਂ ਵਿੱਚ ਪਹੁੰਚਾਇਆ ਜਾ ਸਕੇ ਕਰਨਾ ਚਾਹਤੇ ਨੇ ਮੈਂ ਚੱਲਿਆ ਉਹ ਕੋਈ ਨਹੀਂ ਉਹ ਕੋਈ ਨਹੀਂ ਉਹ ਨਹੀਂ ਆਉਂਦਾ ਉਹ ਖੋ ਜੀ ਲੈ ਰਹੀ ਨਹੀਂ ਗੂੜੀ ਨਹੀਂ ਗੂੜੀ ਨਹੀਂ ਸਾਹੀ ਹੀ ਰਹਿਣਾ ਸਾੜੀ ਪਾਣੀ ਕਰਨਾ ਪਿੱਲਾ ਸਾੜੀ ਬਣਨਾ ਪਿਆ ਆਹ ਇਹਦਾ ਕਿੰਨੇ ਕਾਏ ਆ ਰੋਟ ਰੋਟ ਗਏ ਨਾ ਸ਼ਾਬਾਸ਼ ਸ਼ਾਬਾਸ਼ ਹਿੰਦਰ ਦੇ ल ओई तू के आजे बनिया बनै नि रे जानु कुत्ता सुन गटी रे हट वाली है यार हट वाली है ना करो यार मानु नहीं आवे सब गडा गडा ਜੰਗਲ ਅੰਸਰ ਕੀ ਨ ਆਇਆ ਤੇ ਅੱਜ ਵੀ ਪਹੁੰਚੇ ਹੋ ਇੱਕ ਇੱਕ ਜਿਹੜੇ ਮਾਹਕਮਾ ਵਿੱਚ ਜਿਹੜੇ ਸਰ ਅਸੀਂ ਇੱਥੇ ਪਹੁੰਚਿਆ ਮੁਰਾਜਪੁਰ ਤੇ ਮੁਰਾਜਪੁਰ ਸੈਟ ਪੰਚਾਇਤ ਦੇ ਫੋਨ ਕੀਤਾ ਸੀ ਇਹ ਸ਼ਾਂਬਰ ਹੈ ਜੀ ਇੱਕ ਅਸੀਂ ਵਾਈਜਾਇਫਰ ਡਿਪਾਰਟਮੈਂਟ ਦੇ ਮੁਲਾਜ਼ਮ ਹਾਂ ਇਹਨੂੰ ਹੁਣ ਲੈ ਕੇ ਚੱਲੇ ਆਂ ਇਹਨਾਂ ਕੋਲ ਤੇ ਜਾਵਾਂਗੇ ਇਹਨੂੰ ਦਾ ਲੀਜ ਕਿਥੋਂਰ ਜਾ ਕੇ ਕੀਤਾ ਜਾਏਗਾ ਕਿਥੋਂਰ ਜੀ ਹਾਂ ਜੀ ਜਦੋਂ ਪੜਕਦੇ ਜਾਂਦੇ ਜਦਾਂ ਜੰਗਲਾਂ-ਜੰਗਲਾਂ 'ਚ ਰਹਿੰਦੇ ਨੇ ਜਦੋਂ ਗੱਲ ਕੀ ਧੁੰਦ ਪੈਂਦੀ ਆ ਇਹਦੇ ਮਗਰ ਕੁੱਤੇ ਕਰਤੇ ਪੈਂਦੇ ਤੇ ਬਾਹਰ ਨਿਕਲ ਆਉਂਦੇ ਨੇ ਤੁਹਾਡੇ ਵੱਲੋਂ ਰੈਸਕਿਊ ਕੀਤਾ ਗਿਆ ਜੀ ਹਾਂ ਜੀ ਰੈਸਕਿਊ ਕੀਤਾ ਗਿਆ ਛੜ ਇਹ ਨਾ ਇਹ ਨਾ ਜੀ ਸਾਂਬਰ ਜਿਹੜਾ ਸੀ ਇਹਨਾਂ ਨੂੰ ਮੈਗਮੈਂਟ ਵਾਲਿਆਂ ਨੂੰ سپਰਦ ਕਰ ਦੇਣ ਲੱਗੇ ਆ ਪਰ ਅੱਗੇ ਵੀ ਵੀਡੀਓ 'ਚ ਮੈਂ ਦੱਸਿਆ ਕਿ ਇੱਥੇ ਸਾਡੇ ਪਿੰਡ ਦੇ ਨੇ ਕਰਨੈਲ ਚੰਦ ਜਿਨ੍ਹਾਂ ਨੇ ਇਹਨੂੰ ਛੁਡਾਇਆ ਤੇ ਜਿਹੜੇ ਬੰਦੇ ਕੋਈ ਪਹਿਲਾਂ ਫੜਿਆ ਸੀ ਜਿਨ੍ਹਾਂ ਨੇ ਇਹਨੀਆਂ ਲੱਤਾਂ ਬਣੀਆਂ ਸੀ ਜਿਹੜਾ ਇਹਦਾ ਸ਼ਿਕਾਰ ਕਰਕੇ ਲੈ ਕੇ ਜਾਣ ਲੱਗੇ ਉਹਨਾਂ ਚੋਂ ਇੱਕ ਕੋਈ ਸਾਇਲਾ ਪੁੱਤਰ ਬਲਵਿੰਦਰ ਸਿੰਘ ਵਾਸੀ ਦਬੂੜੀ ਜਿਹੜਾ ਇਹਦੇ ਹੱਥੀ ਪਿਆ ਤੇ ਜਿਹੜੇ ਇਹਦਾ ਸ਼ਿਕਾਰ ਕਰਕੇ ਖਾਣ ਲੱਗੇ ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਕਿ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਹ ਬੇਕਸੂਰ ਨੂੰ ਜਿਹੜੇ ਨੂੰ ਹੱਥੀ ਪਾ ਕੇ ਉਹਨਾਂ ਨੇ ਮਾਰਿਆ ਉਹਦਾ ਉਹਨੂੰ ਇਨਸਾਫ ਦਿੱਤਾ ਜਾਵੇ ਕਿੰਸੇ ਪਾਸੋਂ ਦੱਸ ਦਿਓ ਕੀ ਨਾ ਆਇਆ ਤੇ ਕਿੱਥੋਂ ਆਇਆ ਹੈ ਤੇ ਕੀ ਕਿਹਨਾਂ ਨੇ ਦੇਖਿਆ ਇਹਨੂੰ ਮੇਰੇ ਕੋਈ ਇਹ ਜੰਗਲੀ ਜੀਵ ਆ ਕੋਈ ਇਹ ਜੋ ਸਾਡੇ ਪਿੰਡ ਹਮਰਾਜਪੁਰ ਵਿੱਚ ਪਤਾ ਨਹੀਂ ਇਹ ਪਿੱਛੋਂ ਕਿੱਥੋਂ ਦੌੜਾ ਆਉਣ ਡਿਆ ਵਾ ਤੇ ਇਹ ਸਾਡੇ ਪਿੰਡੋ ਸਾਡੇ ਚਾਚਾ ਜੀ ਨੇ ਕਰਨ ਨੂੰ ਨਹੀਂ ਕੋਈ ਪਿੰਡ ਇਧਰੋਂ ਕੋਈ ਪਿਛਲੇ ਪਿੰਡਾਂ ਦੇ ਬੰਦੇ ਦੱਸਦੇ ਆ ਕਿ ਇਹਦੇ ਪਿੱਛੇ ਪਏ ਸੀ ਉਹਨਾਂ ਨੇ ਪਿੰਡ ਚੋਂ ਕੋਈ ਰੱਸੀ ਦਾ ਪ੍ਰਬੰਧ ਕਰਕੇ ਫੜ ਲਿਆ ਸੀ ਇਹਨੂੰ ਸਾਡੇ ਪਿੰਡ ਇਹਨਾਂ ਨੂੰ ਮੁੜ ਕੇ ਦਿਨ ਲੜ ਕੇ ਉਹਨਾਂ ਨਾਲ ਤੇ ਉਹਨਾਂ ਨੂੰ ਸ਼ਹਿਦਾਇ ਇਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਗਰਦਾਸਪੁਰੋਂ ਆ ਕੇ ਇੱਥੇ ਤੇ ਆਪਣੇ ਥਾਣੇ ਸਦਰ 'ਚ ਫੋਨ ਕਰਕੇ ਤੇ ਉਹਨਾਂ ਨੇ ਮੈਨੂੰ ਨੰਬਰ ਦਿੱਤਾ ਆਪਣੇ ਫੋਰੈਸਟ ਟੀਮ ਦਾ ਤੇ ਉਹਨਾਂ ਨੇ ਮੈਂ ਫੋਨ ਕਰਤਾ ਤੇ ਉਹ ਇਹਨੂੰ ਰੈਸਕਿਊ ਕਰਨ ਲਈ ਆ ਰਹੇ ਆ ਥੋੜੀ ਦੇਰ 'ਚ ਇੱਥੇ ਪੰਜ ਕਿਨਾਂ ਆ ਤੁਹਾਡਾ ਤੇ ਕਿਹੜਾ ਪਿੰਡਾ ਪਿੰਨ ਮਹਾਰਾਜਪੁਰ ਕਰਨਾਲ ਚੰਦ ਮੇਰਾ ਨਾਮ ਆ ਤੁਸੀਂ ਕਿੱਥੇ ਦੇਖਿਆ ਇਹਨੂੰ ਕਿਵੇਂ ਦੇਖਿਆ ਇਹ ਆਹੀਂ ਵੇਖਿਆ ਇਹਨੂੰ ਸੱਪੜ ਦਾ ਜਦੋਂ ਰੱਸਾ ਪਾਇਆ ਸੀ ਇਹਨੂੰ ਉਪਰੇ ਬੰਦੇ ਸੀ ਇੱਕ ਦੇ ਕੱਲ 'ਚ ਮੁੰਦਰਾ ਸੀ ਸਕਿਉਰਟੀ ਵਾਲੇ ਦੇ ਕੋਲ ਹੀ ਠੀਕ ਆ ਜੀ ਜਦੋਂ ਮੈਂ ਘਰੋਂ ਦੌੜ ਆਇਆ ਮੈਨੂੰ ਪਤਾ ਲੱਗਾ ਤੇ ਮੈਂ ਆਣ ਕੇ ਉਹਨਾਂ ਕਹਿੰਦਾ ਪੁਲਿਸ ਨੂੰ ਫੋਨ ਕਰੋ ਉਹ ਕਹਿੰਦਾ ਪੁਲਿਸ ਨੂੰ ਫੋਨ ਕਰਤਾ ਪੁਛਾਰੀ ਆ ਹਾਂ ਕੌਣ ਕਹਿੰਦਾ ਉਹ ਬੰਦੇ ਜਿਹੜਾ ਬੰਨੇ ਆ ਫਿਰ ਮੇਰੇ ਮੈਂ ਕਿਹਾ ਵੀ ਇਹਨੂੰ ਛੱਡ ਦੋ ਤੂੰ ਮੈਨੂੰ ਉਹਨਾਂ ਕਹਿ ਬ ਤੂੰ ਕੌਣ ਹੈ ਛਡਾਣਾ ਨਾ ਕੋਈ ਇਹ ਮੱਤ ਪਸਵੀ ਕੌਣ ਹੈ ਛਡਾਣ ਵਾਲਾ ਤੇ ਮੈਂ ਨਾ ਕੋ ਲੱਗ ਪਏ ਮੇਰੇ ਇੱਕ ਬੰਦੇ ਦਾ ਉਹ ਦੋ ਜਣੇ ਮੈਂ ਕੱਲਾ ਸੀ ਮੇਰਾ ਪਰਨਾ ਲੱਤ ਕੇ ਥਲੇ ਜਾ ਪਿਆ ਤੇ ਮੈਂ ਛਡਾਤਾ ਜੋ ਲੱਤਾਂ ਬਣੀ ਦੇ ਦੁਨੀਆ ਅਗਲੀਆਂ ਦੀ ਜਦੋਂ ਆਤਾ ਮੈਂ ਤੇ ਮੁਰਗੇ ਉਹਨਾ ਲਗੇ ਆਪਣੇ ਇੱਕ ਲੇਡੀ ਆ ਉਹਦਾ ਪਤੀ ਆ ਨਹੀਂ ਉਹਦੇ ਬਾਜਰੇ ਚ ਮੁਰਗੇ ਕੋ ਜਾਵੜਿਆ ਕੋਈ 10 ਮਿੰਟ ਉੱਥੇ ਬੈਠਾ ਮੁਰਗੇ ਉੱਥੋਂ ਬਹਿ ਕੇ ਤਾਂ ਮੁਰਗੇ ਇਧਰ ਨੂੰ ਆ ਗਿਆ ਆ ਗੱਲ ਹੀ ਹੁਣ ਤੁਹਾਡੇ ਵੱਲੋਂ ਇਹਨੂੰ ਫੜ ਕੇ ਰੱਖਿਆ ਹਾਂ ਫੜ ਕੇ ਰੱਖਿਆ ਆ ਵੀ ਇਹ ਆਈ ਸਾਡਾ ਇਰਾਦਾ ਵੀ ਜੰਗਲਾਤ ਵਾਲੇ ਆਣ ਵੀ ਇਹਨੂੰ ਮਤਲਬ ਚੰਗੀ ਜਗ੍ਹਾ ਤੇ ਪਹਚਾਇਆ ਹਾਂ ਹਾਂ ਇੱਕ ਲਾਜ਼ਰ ਮੈਂ ਆਪਣੇ ਕੋ ਕਰਾ ਦੇਣਾ ਜਿੱਥੇ ਮਹਿਕਮਾ ਕਹਿੰਦਾ ਮੈਂ ਛੱਡਣ ਕੋਈ